ਮਨ ਮੇਰੇ ਸਦਾ ਹਰ ਦੇਖ ਹਦੂਰ। O my mind, see the Lord ever close at hand. ਕਿ ਮਨਾ, ਅਗਰ ਪਰਮਾਤਮਾ ਨੂੰ ਦੇਖਣਾ ਤਾਂ ਹਮੇਸ਼ਾ ਆਪਣੇ ਕੋਲ ਹੀ ਮਹਿਸੂਸ ਕਰ। ਉਹਦੇ ਲਈ ਤੈਨੂੰ ਕੋਈ ਲੰਬੀ ਯਾਤਰਾ ਕਰਨ ਦੀ ਲੋੜ ਨਹੀਂ ਹੈ, ਕੋਈ ਤੀਰਥ ਕਰਨ ਦੀ ਲੋੜ ਨਹੀਂ ਹੈ। ਮਨ, ਤੇਰੇ ਅੰਦਰ ਹੀ ਪਰਮਾਤਮਾ ਹੈ, ਤੇਰੀ ਸੋਚ ਵਿੱਚ ਪਰਮਾਤਮਾ ਹੈ। ਚੰਗੀ ਸੋਚ ਰੱਖ, ਸਭਨਾਂ ਦਾ ਭਲਾ ਕਰ, ਤੈਨੂੰ ਉੱਥੇ ਹੀ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ। ਮੈਂ ਇਹ ਨਹੀਂ ਕਹਿ ਰਿਹਾ ਕਿ ਯਾਤਰਾ ਕਰਨੀ ਜ਼ਰੂਰੀ ਨਹੀਂ। ਹਾਂ, ਯਾਤਰਾ ਕਰਨੀ ਇਤਿਹਾਸ ਨਾਲ ਜੁੜਨ ਦੇ ਲਈ ਯਾਤਰਾ ਕਰਨੀ ਜ਼ਰੂਰੀ ਹੈ, ਇਤਿਹਾਸ ਦੇ ਨਾਲ ਜੁੜਨ ਦੇ ਲਈ ਤੀਰਥ ਕਰਨਾ ਜ਼ਰੂਰੀ ਹੈ, ਪਰ ਪਰਮਾਤਮਾ ਦੇ ਨਾਲ ਜੁੜਨ ਦੇ ਲਈ ਯਾਤਰਾ ਨਹੀਂ ਹੈ। ਤੀਰਥ ਤੇ ਜਾਣ ਦੇ ਲਈ ਇਤਿਹਾਸ ਨਾਲ ਜੁੜਨ ਦਾ ਸੰਕੇਤ ਹੈ। ਪਰਮਾਤਮਾ ਦੇ ਨਾਲ ਮਿਲਣ ਦੇ ਲਈ ਮਨ ਦਾ ਸਾਫ਼, ਸੋਚ ਦਾ ਚੰਗਾ ਹੋਣਾ ਜ਼ਰੂਰੀ ਹੈ, ਜੋ ਤੂੰ ਘਰੇ ਹੀ ਕਰ ਸਕਦਾ ਹੈ। ਪਰਮਾਤਮਾ ਨੂੰ ਮਿਲਣਾ ਤਾਂ ਘਰੇ ਮਿਲ, ਅਗਰ ਯਾਤਰਾ ਤੀਰਥ ਕਰਨਾ ਹੈ ਤਾਂ ਉਹ ਤੂੰ ਇਤਿਹਾਸ ਨਾਲ ਜੁੜੇਗਾ। ਜਿਹੜੇ ਪੈਗੰਬਰ ਨੇ ਇਤਿਹਾਸਕ ਚਿੰਨ੍ਹ ਸਿਰਜੇ ਹੋਏ ਆਪਣੇ ਸਮੇਂ ਦੇ ਵਿੱਚ, ਜੇ ਉਹਨਾਂ ਦੇ ਦਰਸ਼ਨ ਕਰਨੇ ਨੇ ਤਾਂ ਜਾ ਕੇ ਤੂੰ ਯਾਤਰਾ ਕਰ। ਜੇ ਪਰਮਾਤਮਾ ਨੂੰ ਮਿਲਣਾ ਤਾਂ ਆਪਣੇ ਘਰੇ ਹੀ ਮਿਲ, ਚੰਗੀ ਸੋਚ 'ਚ ਮਿਲ, ਸਾਰਿਆਂ ਦਾ ਭਲਾ ਕਰ, ਦੇਖੀ ਦਰਸ਼ਨ ਹੁੰਦੇ।